ਬਿਹਾਗੜਾ ਮਹੱਲਾ ਚੌਥਾ। ਹਉ ਬਲਿਹਾਰੀ ਤਿਨ ਕਉ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਆਧਾਰੋ ਰਾਮ। ਗੁਰ ਸਤਿਗੁਰ ਨਾਮ ਦ੍ਰਿੜਾਇਆ ਮੇਰੀ ਜਿੰਦੜੀਏ, ਬਿਖ ਭਉਜਲ ਤਾਰਣਹਾਰੋ ਰਾਮ। ਹਉ ਬਲਿਹਾਰੀ ਤਿਨ ਕਉ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਆਧਾਰੋ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ ਪੰਜ ਸੌ ਉਨਤਾਲੀ, ਪੰਜ ਸੌ ਚਾਲੀ ਦੇ ਉੱਪਰ ਸੋ ਆਪਣੇ ਸ਼ੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਉ ਬਲਿਹਾਰੀ ਤਿਨ ਕੋ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਆਧਾਰੋ ਰਾਮ। ਹਉ ਬਲਿਹਾਰੀ ਤਿਨ ਕੋ ਮੇਰੀ ਜਿੰਦੜੀ, ਅਰਥਾਤ ਕਿ ਮੇਰੀ ਨਿਮਾਣੀਏ ਜਈਏ ਜਿੰਦੇ, ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਕੁਰਬਾਨ ਜਾਂਦਾ ਹਾਂ। ਕਿਹਨਾਂ ਤੋਂ? ਮਹਾਰਾਜ ਕਹਿੰਦੇ ਜਿਨ ਹਰ ਹਰ ਨਾਮ ਆਧਾਰੋ ਰਾਮ। ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਕੇਵਲ ਤੇ ਕੇਵਲ ਉਸ ਹਰੀ ਹਰੀ ਜੀ ਦੇ ਨਾਮ ਦਾ ਹੀ ਆਧਾਰ ਅਰਥਾਤ ਓਟ ਆਸਰਾ ਹੈ। ਪਾਤਸ਼ਾਹ ਕਹਿੰਦੇ ਗੁਰ ਸਤਿਗੁਰ ਨਾਮ ਦ੍ਰਿੜਾਇਆ ਮੇਰੀ ਜਿੰਦੜੀਏ, ਬਿਖ ਭਉਜਲ ਤਾਰਣਹਾਰੋ ਰਾਮ। ਗੁਰ ਸਤਿਗੁਰ ਨਾਮ ਦ੍ਰਿੜਾਇਆ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ। ਗੁਰੂ ਸਤਿਗੁਰੂ ਪਾਤਸ਼ਾਹ ਜੀਆਂ ਨੇ ਹਰੀ ਹਰੀ ਦੇ ਨਾਮ ਦੇ ਵਿੱਚ ਦ੍ਰਿੜ ਕਰਨਾ ਕੀਤਾ ਹੈ ਗੁਰਮੁਖਾਂ ਗੁਰੂ ਪਿਆਰਿਆਂ ਨੂੰ। ਔਰ ਮਹਾਰਾਜ ਕਹਿੰਦੇ ਬਿਖ ਭਉਜਲ ਤਾਰਣਹਾਰੋ ਰਾਮ। ਗੁਰੂ ਸਤਿਗੁਰੂ ਪਾਤਸ਼ਾਹ ਬਿਖ ਭਉਜਲ ਅਰਥਾਤ ਜ਼ਹਿਰੀਲੇ ਸੰਸਾਰ ਰੂਪੀ ਸਮੁੰਦਰ ਤੋਂ ਤਾਰਨ ਦੇ ਸਮਰੱਥ ਹਨ ਹੇ ਰਾਮ ਜੀ। ਸੋ ਪਾਤਸ਼ਾਹ ਕਹਿੰਦੇ ਜਿਨ ਇਕ ਮਨ ਹਰ ਧਿਆਇਆ ਮੇਰੀ ਜਿੰਦੜੀਏ, ਤਿਨ ਸੰਤ ਜਨਾ ਜੈਕਾਰੋ ਰਾਮ। ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ, ਸਭ ਦੂਖ ਨਿਵਾਰਣਹਾਰੋ ਰਾਮ। ਜਿਨ ਇਕ ਮਨ ਹਰ ਧਿਆਇਆ ਮੇਰੀ ਜਿੰਦੜੀਏ, ਅਰਥਾਤ ਕਿ ਮੇਰੀ ਨਿਮਾਣੀਏ ਜਈਏ ਜਿੰਦੇ। ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਇੱਕ ਮਨ ਹੋ ਕੇ ਭਾਵ ਇਕਾਗਰ ਚਿੱਤ ਹੋ ਕੇ ਉਸ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕੀਤਾ ਹੈ, ਚੇਤੇ ਕਰਨਾ ਕੀਤਾ ਹੈ। ਮਹਾਰਾਜ ਕਹਿੰਦੇ ਤਿਨ ਸੰਤ ਜਨਾ ਜੈਕਾਰੋ ਰਾਮ, ਅਰਥਾਤ ਕਿ ਉਹਨਾਂ ਸੰਤ ਜਨਾਂ ਤੋਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਜੈ ਜੈਕਾਰ ਹੋਵੇ ਹੇ ਰਾਮ ਜੀ। ਸੋ ਮਹਾਰਾਜ ਕਹਿੰਦੇ ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ, ਸਭ ਦੁਖ ਨਿਵਾਰਣਹਾਰੋ ਰਾਮ।
ਨਾਨਕ ਹਰਿ ਜਪ ਸੁਖ ਪਾਇਆ ਮੇਰੀ ਜਿੰਦੜੀਏ। ਅਰਥਾਤ ਕਿ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਹਰੀ ਪਰਮੇਸ਼ਰ ਜੀ ਨੂੰ ਜਪ ਕੇ ਸੁੱਖ ਨੂੰ ਪਾਉਣਾ ਕੀਤਾ ਹੈ ਮੇਰੀ ਅਨਮਾਣੀਏ ਜਈਏ ਜਿੰਦੇ। ਔਰ ਮਹਾਰਾਜ ਕਹਿੰਦੇ ਸਭ ਦੁੱਖ ਨਿਵਾਰਨ ਹਾਰੋ ਰਾਮ। ਅਰਥਾਤ ਕਿ ਹਰੀ ਪਰਮੇਸ਼ਰ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਾਰੇ ਦੁੱਖ ਨਿਵਾਰਨ ਦੇ ਸਮਰੱਥ ਨੇ, ਦੁੱਖੜੇ ਦੂਰ ਕਰਨ ਦੇ ਸਮਰੱਥ ਹਨ। ਸੋ ਅੱਗੋਂ ਮਹਾਰਾਜ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਕਿਰਪਾ ਕਰਦੇ ਹਨ, ਕਹਿੰਦੇ ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ, ਹਰ ਕੀਰਤਨ ਸੁਣਹਿ ਨਿਤ ਤੇਰੇ ਰਾਮ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਅਰਥਾਤ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਰਸਨਾ ਅਰਥਾਤ ਉਹ ਜੀਭਾ ਧੰਨਤਾ ਜੋਗ ਹੈ, ਧੰਨਤਾ ਜੋਗ ਹੈ ਹੇ ਮੇਰੀ ਨਿਮਾਣੀਏ ਜਈਏ ਜਿੰਦੇ। ਕਿਹੜੀ ਜੀਭਾ ਧੰਨਤਾ ਜੋਗ ਹੈ? ਕਹਿੰਦੇ ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਜਿਹੜੀ ਜੀਭਾ ਮਹਾਰਾਜ ਕਹਿੰਦੇ ਗੁਣਾਂ ਨੂੰ ਗਾਉਣਾ ਕਰਦੀ ਹਰੀ ਪ੍ਰਭੂ ਜੀ ਦੇ, ਹੇ ਰਾਮ ਜੀ। ਕਹਿੰਦੇ ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ, ਹਰ ਕੀਰਤਨ ਸੁਣੈ ਹਰ ਤੇਰੇ ਰਾਮ। ਤੇ ਸ਼ਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ, ਅਰਥਾਤ ਕਿ ਉਹ ਸ਼ਰਵਨ ਅਰਥਾਤ ਉਹ ਕੰਨ ਭਲੇ ਨੇ ਮਹਾਰਾਜ ਕਹਿੰਦੇ ਸੋਭਨੀਕ ਨੇ, ਸ਼ੋਭਾ ਵਾਲੇ ਨੇ, ਜਸ ਕੀਰਤੀ ਵਾਲੇ ਨੇ ਮੇਰੀ ਨਿਮਾਣੀਆਂ ਜਈਏ ਜਿੰਦੇ। ਕਿਹੜੇ ਕੰਨ? ਕਹਿੰਦੇ ਹਰ ਕੀਰਤਨ ਸੁਣੈ ਹਰ ਤੇਰੇ ਰਾਮ। ਜਿਹੜੇ ਹਰੀ ਹਰੀ ਦੇ ਕੀਰਤਨ ਨੂੰ ਸੁਣਨਾ ਕਰਦੇ ਨੇ, ਹਰੀ ਜੀ ਤੁਹਾਡੇ ਨਾਮ ਨੂੰ ਜਿਹੜੇ ਸੁਣਨਾ ਕਰਦੇ ਹਨ ਹੇ ਰਾਮ ਜੀ। ਸੋ ਮਹਾਰਾਜ ਕਹਿੰਦੇ ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗਾ ਗੁਰ ਪੈਰੇ ਰਾਮ। ਗੁਰ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਚਿਤੇਰੇ ਰਾਮ। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਅਨਮਾਣੀਏ ਜਈਏ ਜਿੰਦੇ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਸੀਸ ਅਥਵਾ ਉਹ ਸਿਰ ਭਲਾ ਹੈ, ਬੜਾ ਪਵਿੱਤਰ ਹੈ, ਬਹੁਤ ਪਾਵਨ ਹੈ। ਕਿਹੜਾ ਸਿਰ? ਕਹਿੰਦੇ ਜੋ ਜਾਏ ਲੱਗਾ ਗੁਰ ਪੈਰੇ ਰਾਮ। ਜਿਹੜਾ ਸਿਰ, ਜਿਹੜਾ ਸੀਸ ਜਾ ਕੇ ਲੱਗਣਾ ਕਰਦਾ ਹੈ ਗੁਰੂ ਮਹਾਰਾਜ ਦੇ ਪੈਰੀ, ਗੁਰੂ ਮਹਾਰਾਜ ਦੇ ਚਰਨੀ, ਹੇ ਰਾਮ ਜੀ। ਕਹਿੰਦੇ ਗੁਰ ਵਿਟੋ ਨਾਨਕ ਵਾਰਿਆ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਚਿਤੇਰੇ ਰਾਮ।
ਗੁਰ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਆਪਣੇ ਗੁਰੂ ਮਹਾਰਾਜ ਜੀਆਂ ਤੋਂ ਵਾਰਨੇ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਹੇ ਮੇਰੀ ਨਿਮਾਣੀਏ ਜਈਏ ਜਿੰਦੇ। ਕਿਹੜੇ ਗੁਰੂ ਮਹਾਰਾਜ ਜੀਆਂ ਤੋਂ? ਕਹਿੰਦੇ ਜਿਨ ਹਰ ਹਰ ਨਾਮ ਚਿਤੇਰੇ ਰਾਮ। ਜਿਹੜੇ ਗੁਰੂ ਮਹਾਰਾਜ ਜੀਆਂ ਨੇ ਸਾਨੂੰ ਹਰੀ ਹਰੀ ਦੇ ਨਾਮ ਨੂੰ ਚੇਤੇ ਕਰਾਇਆ ਹੈ, ਹੇ ਰਾਮ ਜੀ। ਸੋ ਅੱਗੋਂ ਆਪਣੇ ਸ਼ੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਤੇ ਨੇਤਰ ਭਲੇ ਪਰਵਾਣ ਹੈ ਮੇਰੀ ਜਿੰਦੜੀਏ, ਜੋ ਸਾਧੂ ਸਤਿਗੁਰ ਦੇਖੈ ਰਾਮ। ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ, ਜੋ ਹਰ ਜਸ ਹਰ ਹਰ ਲੇਖੈ ਰਾਮ। ਤੇ ਨੇਤਰ ਭਲੇ ਪਰਵਾਣ ਹੈ ਮੇਰੀ ਜਿੰਦੜੀਏ। ਅਰਥਾਤ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮੇਰੀ ਨਿਮਾਣੀਏ ਜਈਏ ਜਿੰਦੇ, ਉਹ ਨੇਤਰ ਉਹ ਅੱਖਾਂ ਮਹਾਰਾਜ ਕਹਿੰਦੇ ਧੰਨ ਨੇ, ਭਲੇ ਨੇ, ਉਹ ਪ੍ਰਵਾਨ ਨੇ ਪਾਤਸ਼ਾਹ ਜੀ ਨੂੰ ਨੇਤਰ ਕਿਹੜੇ? ਜੋ ਸਾਧੂ ਸਤਿਗੁਰ ਦੇਖੈ ਰਾਮ। ਜਿਹੜੇ ਨੇਤਰ ਸਾਧ ਸਤਿਗੁਰਾਂ ਨੂੰ ਦੇਖਣਾ ਕਰਦੇ ਨੇ, ਸਾਧ ਸਤਿਗੁਰੂ ਦੇ ਦਰਸ਼ਨ ਕਰਨੇ ਕਰਦੇ ਹਨ, ਹੇ ਰਾਮ ਜੀ। ਕਹਿੰਦੇ ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ, ਜੋ ਹਰ ਜਸ ਹਰ ਹਰ ਲੇਖੈ ਰਾਮ। ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ। ਉਹ ਹਸਤ ਅਰਥਾਤ ਕੇ ਹਸਤ ਕਮਲ ਜਾਂ ਹੱਥ ਪੁਨੀਤ ਨੇ ਪਵਿੱਤਰ ਨੇ, ਇਹ ਮੇਰੀ ਨਿਮਾਣੀਏ ਜਿੰਦੇ। ਕਿਹੜੇ ਹੱਥ? ਮਹਾਰਾਜ ਕਹਿੰਦੇ ਜੋ ਹਰ ਜਸ ਹਰ ਹਰ ਲੇਖੈ ਰਾਮ, ਜਿਹੜੇ ਹਰੀ ਜਸ ਨੂੰ ਲਿਖਣਾ ਕਰਦੇ ਨੇ, ਹਰ ਹਰ ਲੇਖੈ ਰਾਮ, ਜਿਹੜੇ ਹਰੀ ਹਰੀ ਨੂੰ ਲਿਖਣਾ ਕਰਦੇ ਹਨ, ਹੇ ਰਾਮ ਜੀ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ, ਜੋ ਮਾਰਗ ਧਰਮ ਚੱਲੇ ਸਹਿ ਰਾਮ। ਨਾਨਕ ਤਿਨ ਵਿਟਹੁ ਵਾਰਿਆ ਮੇਰੀ ਜਿੰਦੜੀਏ, ਹਰ ਸੁਣ ਹਰ ਨਾਮ ਮਨੇ ਸਹਿ ਰਾਮ। ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ, ਉਸ ਜਨ ਦੇ, ਉਸ ਦਾਸ ਦੇ ਅਰਥ ਅਥਵਾ ਉਸ ਗੁਰਮੁਖ ਗੁਰੂ ਪਿਆਰੇ ਦੇ ਪਗ ਅਰਥਾਤ ਪੈਰ ਨਿਤ ਪੂਜੀਏ। ਕਿਹੜੇ ਗੁਰਮੁਖ ਗੁਰੂ ਪਿਆਰੇ ਦੇ? ਮਹਾਰਾਜ ਕਹਿੰਦੇ ਜੋ ਮਾਰਗ ਧਰਮ ਚੱਲੇ ਸਹਿ ਰਾਮ, ਜਿਹੜੇ ਪਗ ਜਿਹੜੇ ਪੈਰ ਧਰਮ ਦੇ ਮਾਰਗ ਤੇ ਧਰਮ ਦੇ ਰਾਹ ਤੇ ਚੱਲਣਾ ਕਰਦੇ ਹਨ, ਹੇ ਰਾਮ ਜੀ। ਕਹਿੰਦੇ ਨਾਨਕ ਤਿਨ ਵਿਟਹੁ ਵਾਰਿਆ ਮੇਰੀ ਜਿੰਦੜੀਏ, ਹਰ ਸੁਣ ਹਰ ਨਾਮ ਮਨੇ ਸਹਿ ਰਾਮ।
ਨਾਨਕ ਤਿਨ ਵਿਟਹੁ ਵਾਰਿਆ ਮੇਰੀ ਜਿੰਦੜੀਏ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਮੇਰੀਏ ਨਿਮਾਣੀਏ ਜਈਏ ਜਿੰਦੇ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਵਾਰਨੇ ਬਲਿਹਾਰ ਜਾਂਦਾ ਹਾਂ। ਕਿਹਨਾਂ ਤੋਂ? ਕਹਿੰਦੇ ਹਰ ਸੁਣ ਹਰ ਨਾਮ ਮਨੇਸਹਿ ਰਾਮ। ਜਿਹੜੇ ਹਰੀ ਜੀ ਦੇ ਨਾਮ ਨੂੰ ਸੁਣ ਕੇ ਹਰੀ ਦੇ ਨਾਮ ਨੂੰ ਮੰਨਣਾ ਕਰਦੇ ਹਨ ਹੇ ਰਾਮ ਜੀ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਪੌਣ ਪਾਣੀ ਬੈਸੰਤਰ ਮੇਰੀ ਜਿੰਦੜੀਏ, ਨਿਤ ਹਰ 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 ਜਸ ਗਾਵੈ ਰਾਮ। ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ। ਜਿੰਨੇ ਵੀ ਧਰਤੀ ਆ ਮਹਾਰਾਜ ਕਹਿੰਦੇ ਪਾਤਾਲ ਲੋਕ ਨੇ, ਜਿੰਨੇ ਵੀ ਆਕਾਸ਼ ਲੋਕ ਨੇ, ਭਾਵ ਤਿੰਨੇ ਲੋਕ ਹੀ ਮਹਾਰਾਜ ਕਹਿੰਦੇ ਸਭ ਹਰ ਹਰ ਨਾਮ ਧਿਆਵੈ ਰਾਮ। ਹੇ ਰਾਮ ਜੀ, ਇਹ ਸਾਰੇ ਹਰੀ ਹਰੀ ਜੀ ਤੁਹਾਡੇ ਨਾਮ ਨੂੰ ਹੀ ਧਿਆਉਣਾ ਕਰਦੇ ਹਨ। ਕਹਿੰਦੇ ਪੌਣ ਪਾਣੀ ਬੈਸੰਤਰ ਮੇਰੀ ਜਿੰਦੜੀਏ, ਨਿਤ ਹਰ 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 ਜਸ ਗਾਵੈ ਰਾਮ। ਚਾਹੇ ਪੌਣ ਹੈ ਹਵਾ ਹੈ, ਚਾਹੇ ਪਾਣੀ ਹੈ ਮਹਾਰਾਜ ਕਹਿੰਦੇ, ਚਾਹੇ ਬਸੰਤਰ ਹੈ, ਜਾਂ ਫਿਰ ਪੌਣ ਤੋਂ ਭਾਵ ਰਜੋ ਗੁਣ, ਪਾਣੀ ਤੋਂ ਭਾਵ ਸਤੋ ਗੁਣ, ਬਸੰਤਰ ਤੋਂ ਭਾਵ ਤਮੋ ਗੁਣ ਵੀ ਹੁੰਦਾ ਹੈ। ਭਾਵ ਇਹ ਤਿੰਨੇ ਤੱਤ ਜਾਂ ਤਿੰਨੇ ਗੁਣ ਇਹ ਮੇਰੀ ਨਿਮਾਣੀਆਂ ਜਈਏ ਜਿੰਦੇ। ਕਹਿੰਦੇ ਨਿਤ ਹਰ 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 ਜਸ ਗਾਵੈ ਰਾਮ। ਇਹ ਨਿਤ ਹਰੀ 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 ਜੀ ਤੁਹਾਡੇ ਜਸ ਨੂੰ ਹੀ ਗਾਉਣਾ ਕਰਦੇ ਹਨ ਹੇ ਰਾਮ ਜੀ। ਕਹਿੰਦੇ ਵਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ, ਮੁਖ ਹਰ ਹਰ ਨਾਮ ਧਿਆਵੈ ਰਾਮ। ਨਾਨਕ ਤੇ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ, ਜੋ ਗੁਰਮੁਖੇ ਭਗਤ ਮਨ ਲਾਵੈ ਰਾਮ। ਵਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ, ਅਰਥਾਤ ਕਹੇ ਮੇਰੀ ਨਿਮਾਣੀਏ ਜਈਏ ਜਿੰਦੇ। ਵਣ ਅਰਥਾਤ ਵਿਸ਼ਾਲ ਜੰਗਲਾਂ ਤੋਂ ਲੈ ਕੇ ਤ੍ਰਿਣ ਅਰਥਾਤ ਘਾਹ ਦੀ ਤਿੜ ਤਾਈਂ, ਅਸਥੂਲ ਤੋਂ ਲੈ ਕੇ ਸੂਖਮ ਤਾਈਂ ਜਿੰਨਾ ਵੀ ਪਸਾਰਾ ਹੈ, ਹਾਥੀ ਤੋਂ ਲੈ ਕੇ ਕੀੜੀ ਤਾਈਂ ਜਿੰਨਾ ਵੀ ਪਸਾਰਾ ਹੈ, ਮਹਾਰਾਜ ਕਹਿੰਦੇ ਮੁਖ ਹਰ ਹਰ ਨਾਮ ਧਿਆਵੈ ਰਾਮ। ਹੇ ਰਾਮ ਜੀ, ਇਹ ਸਾਰਾ ਪਸਾਰਾ ਆਪਣੇ ਮੁਖ ਦੇ ਨਾਲ ਹਰੀ ਹਰੀ ਜੀ ਤੁਹਾਡੇ ਨਾਮ ਨੂੰ ਹੀ ਧਿਆਉਣਾ ਕਰਦਾ ਹੈ। ਨਾਨਕ ਤੈ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ, ਜੋ ਗੁਰਮੁਖ ਭਗਤ ਮਨ ਲਾਵੈ ਰਾਮ।
ਨਾਨਕ ਤੇ ਹਰ ਦਰ ਪਹਿਨਾਇਆ ਮੇਰੀ ਜਿੰਦੜੀਏ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹਰੀ ਜੀ ਦੇ ਦਰ ਤੇ ਖੜ ਕੇ ਪਹਿਨਾਇਆ ਜਾਂਦਾ ਹੈ, ਸਤਿਕਾਰਿਆ ਜਾਂਦਾ ਹੈ, ਉਹਨਾਂ ਦੇ ਗਲ ਦੇ ਵਿੱਚ ਸਰੋਪਾ ਪਾਇਆ ਜਾਂਦਾ ਹੈ। ਹੇ ਮੇਰੀਏ ਨਿਮਾਣੀਏ ਜਈਏ ਜਿੰਦੇ। ਕਿਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ? ਮਹਾਰਾਜ ਕਹਿੰਦੇ ਜੋ ਗੁਰਮੁਖ ਭਗਤ ਮਨ ਲਾਵੈ ਰਾਮ। ਜਿਹੜਾ ਗੁਰਮੁਖ ਹੋ ਕੇ ਗੁਰੂ ਮਹਾਰਾਜ ਦੇ ਅਨੁਸਾਰੀ ਹੋ ਕੇ ਹਰੀ ਜੀ ਦੀ ਭਗਤੀ ਦੇ ਵਿੱਚ ਆਪਣੇ ਮਨ ਨੂੰ ਲਾਉਣਾ ਕਰਦੇ ਹਨ। ਹੇ ਰਾਮ ਜੀ, ਕਹਿੰਦੇ ਵਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ, ਮੁਖ ਹਰ ਹਰ ਨਾਮ ਤੇ ਆਵੈ ਰਾਮ। ਨਾਨਕ ਤੇ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ, ਜੋ ਗੁਰਮੁਖ ਭਗਤ ਮਨ ਲਾਵੈ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।